ਹਾਂਜੀ, ਅੱਜ ਬਣਾਏ ਆਪਾਂ ਬਹੁਤ ਹੀ ਸਪੈਸ਼ਲ ਜੇ ਪਕੌੜੇ। ਗਰਮੀ ਭਾਵੇਂ ਬਹੁਤ ਜ਼ਿਆਦਾ ਸੀ, ਪਰ ਪਕੌੜਿਆਂ ਦੇ ਸਵਾਦ ਨੇ ਸਾਰਾ ਕੁਝ ਭੁਲਾ ਦਿੱਤਾ। ਇਹਨਾਂ ਨੂੰ ਤੁਸੀਂ ਦਹੀਂ ਨਾਲ ਇਮਲੀ ਦੀ ਸੌਸ ਪਾ ਕੇ ਖਾ ਸਕਦੇ ਹੋ ਜਾਂ ਕੱਲੀ ਸੌਸ ਨਾਲ ਖਾ ਸਕਦੇ ਹੋ। ਜਿਹੜੇ ਇਹ ਪਕੌੜੇ ਹੈਗੇ, ਉਹ ਆਪਾਂ ਬਿਨਾਂ ਮੈਦੇ, ਬਿਨਾਂ ਬੇਸਨ ਤੋਂ ਬਣਾਏ ਹੈ ਤੇ ਨਾ ਹੀ ਇਹਨਾਂ ਵਿੱਚ ਆਪਾਂ ਕੋਈ ਸੂਜੀ ਵਗੈਰਾ ਪਾਈ ਹੈ। ਬਹੁਤ ਹੀ ਵਧੀਆ ਪਕੌੜੇ ਹੈ ਜਿਹੜੇ ਬਹੁਤ ਥੋੜ੍ਹੇ ਟਾਈਮ 'ਚ ਤਿਆਰ ਹੁੰਦੇ ਹੈ ਤੇ ਇਹਨਾਂ ਦਾ ਜਿਹੜਾ ਸਵਾਦ ਆ, ਜੇ ਤੁਸੀਂ ਇੱਕ ਵਾਰੀ ਚੱਖ ਲਿਆ ਤਾਂ ਹਰ ਵਾਰੀ ਤੁਸੀਂ ਇਹੀ ਪਕੌੜੇ ਬਣਾਓਗੇ। ਇਹ ਪਕੌੜੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਲਿਆ ਅੱਧਾ ਗਲਾਸ ਚਾਵਲਾਂ ਦਾ ਤੇ ਉਹਨੂੰ ਤਿੰਨ ਤੋਂ ਚਾਰ ਘੰਟਿਆਂ ਲਈ ਭਿਉਂ ਕੇ ਆਪਾਂ ਰੱਖਤਾ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਜੱਗ ਵਿੱਚ ਪਾ ਲਾਂਗੇ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਬਿਲਕੁਲ ਤੇ ਇਹਨੂੰ ਕਰਾਂਗੇ ਜੀ ਆਪਾਂ ਗ੍ਰਾਈਂਡ। ਤੇ ਇਹ ਦੋ ਤਿੰਨ ਮਿੰਟਾਂ ਦੇ ਵਿੱਚ ਲਗਾਤਾਰ ਚਲਾਉਣ ਤੋਂ ਬਾਅਦ ਬਿਲਕੁਲ ਬਰੀਕ ਪਿਸ ਜੂ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਜਿਹੜਾ ਇਹਦਾ ਪੇਸਟ ਹੈ, ਦੇਖੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬਿਲਕੁਲ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਉਬਲੇ ਹੋਏ ਆਲੂ, ਚਾਰ ਪੰਜ ਆਪਾਂ ਉਬਲੇ ਹੋਏ ਆਲੂ ਲਏ ਹੈ। ਆਲੂਆਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਜੱਗ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਤਾਂ ਕਿ ਇਹਦੇ ਵਿੱਚ ਇਹ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਉਸੇ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਇੱਕ ਵਾਰੀ ਜੇ ਤੁਸੀਂ ਇਹ ਤਰੀਕੇ ਨਾਲ ਪਕੌੜੇ ਬਣਾਏ ਤਾਂ ਇੰਨੇ ਜ਼ਿਆਦਾ ਟੇਸਟੀ ਬਣਦੇ ਆ, ਬਾਰ-ਬਾਰ ਬਣਾਓਗੇ ਤੇ ਬਣਾਉਣੇ ਆ ਜਿਹੜੇ ਬਿਲਕੁਲ ਹੀ ਆਸਾਨ ਹੈ। ਉਸ ਤੋਂ ਬਾਅਦ ਆਪਾਂ ਪਾਇਆ ਜੀ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ, ਇਹ ਆਪਾਂ ਗਰਮ ਰੱਖਤਾ ਤੇ ਫਿਰ ਆਪਾਂ ਕੱਟੇ ਸੀ ਪਿਆਜ਼ ਤੇ ਇਹਦੇ ਵਿੱਚ ਆਪਾਂ ਪਾਏ ਆ ਜੀ ਦੋ ਪਿਆਜ਼ ਜਿਹੜੇ ਆਪਾਂ ਬਿਲਕੁਲ ਬਰੀਕ ਕੱਟੇ ਹੋਏ ਸੀ। ਫਿਰ ਆਪਾਂ ਪਾਈਏ ਜੀ ਇਹਦੇ ਵਿੱਚ ਗੋਭੀ, ਜਿਹਦਾ ਆਪਾਂ ਕੱਦੂਕਸ ਕੀਤਾ ਹੋਇਆ ਸੀ, ਉਹ ਤੁਸੀਂ ਨਿਚੋੜ ਲੈਣੀ ਆ ਸਾਫ਼ ਕਰਕੇ। ਫਿਰ ਚਾਰ ਤੋਂ ਪੰਜ ਪਾਈਆਂ ਆਪਾਂ ਹਰੀਆਂ ਮਿਰਚਾਂ ਤੇ ਫਿਰ ਦੋ ਆਪਾਂ ਲਾਲ ਮਿਰਚਾਂ ਸੁੱਕੀਆਂ ਹੋਈਆਂ ਹੁੰਦੀਆਂ ਜਿਹੜੀਆਂ, ਉਹ ਕੁੱਟੀਆਂ ਸੀ। ਫਿਰ ਆਪਾਂ ਪਾਇਆ ਜੀ ਹਰਾ ਧਨੀਆ ਤੇ ਫਿਰ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਮਿਰਚ। ਆਪਾਂ ਲਾਲ ਮਿਰਚ ਪਾਈ ਹੈ ਸਿੰਪਲ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਦੇਗੀ ਮਿਰਚ ਵੀ ਪਾਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਮਕ, ਹਲਦੀ, ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਪਸੰਦ ਹੈ, ਥੋੜ੍ਹਾ ਜਿਹਾ ਆਪਾਂ ਮਸਾਲਾ ਵੀ ਪਾਵਾਂਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਲੈਣੀਆਂ। ਥੋੜ੍ਹਾ ਜਿਹਾ ਆਪਾਂ ਪਾਇਆ ਧਨੀਆ ਪਾਊਡਰ ਇਹਦੇ ਵਿੱਚ ਤੇ ਫਿਰ ਕਾਲੀ ਮਿਰਚ ਪਾਈ ਹੈ ਆਪਾਂ ਇਹਦੇ ਵਿੱਚ ਤੇ ਕਾਲਾ ਨਮਕ ਵੀ ਪਾਇਆ ਆਪਾਂ। ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਪਾਇਓ, ਇਹਨਾਂ ਨਾਲ ਜਿਹੜਾ ਇਹਦਾ ਸਵਾਦ ਆ ਬਹੁਤ ਜ਼ਿਆਦਾ ਵਧੀਆ ਆਉਂਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਿਲਕੁਲ ਬੇਕਿੰਗ ਸੋਡਾ ਪਾਇਆ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਫੂਡ ਕਲਰ ਤੇ ਜੇ ਤੁਹਾਨੂੰ ਉਹ ਪਸੰਦ ਹੈ ਪਾ ਲਿਓ, ਨਹੀਂ ਤੁਸੀਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਜਿਹੜਾ ਪਕੌੜਿਆਂ ਦਾ ਰੰਗ ਹੈ ਨਾ, ਉਹ ਇਸ ਕਲਰ ਦੇ ਨਾਲ ਹੀ ਆਉਂਦਾ ਤੇ ਇਹ ਬਹੁਤ ਹੀ ਜ਼ਿਆਦਾ ਫਿਰ ਬਣੇ ਵੀ ਸੋਹਣੇ ਲੱਗਦੇ ਆ ਤੇ ਟੇਸਟ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ। ਉਸ ਤੋਂ ਬਾਅਦ ਆਪਾਂ ਇਹਨੂੰ ਵੀ ਮਿਕਸ ਕਰ ਲਿਆ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਦੇ ਇਹ ਹੱਥ ਦੇ ਨਾਲ ਹੁਣ ਇਹਨੂੰ ਮਿਕਸ ਕਰ ਲਾਂਗੇ ਬਿਲਕੁਲ ਲਾਸਟ ਤੇ। ਤੇ ਫਿਰ ਆਪਣਾ ਕੜਾਹੀ ਵਿੱਚ ਤੇਲ ਹੈ ਜਿਹੜਾ ਉਹ ਗਰਮ ਹੋ ਗਿਆ। ਤੇਲ ਆਪਾਂ ਇੰਨਾ ਜ਼ਿਆਦਾ ਗਰਮ ਵੀ ਨਹੀਂ ਕਰਨਾ ਕਿ ਉਹਦਾ ਧੂੰਆਂ ਜਿਹਾ ਨਿਕਲਣ ਲੱਗ ਜੇ, ਬਸ ਗਰਮ ਤੋਂ ਥੋੜ੍ਹਾ ਜਿਹਾ ਘੱਟ ਰੱਖਣਾ। ਤੇ ਉਸ ਤੋਂ ਬਾਅਦ ਆਪਾਂ ਪਾਤੇ ਜੀ ਇਹਦੇ ਵਿੱਚ ਪਕੌੜੇ, ਤੇ ਤੁਸੀਂ ਦੇਖਿਓ ਇਹ ਦੋ ਚਾਰ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਣਗੇ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇੱਕੇ ਦਮ ਨਹੀਂ ਪਲਟਣਾ, ਫਿਰ ਆਪਾਂ ਇੱਕ ਡੇਢ ਮਿੰਟ ਤੱਕ ਜਦੋਂ ਇਹ ਫਰਾਈ ਹੋ ਗਏ ਫਿਰ ਇਹਨਾਂ ਨੂੰ ਆਪਾਂ ਪਲਟ ਦਾਂਗੇ। ਤੇ ਇਹਨਾਂ ਦਾ ਜਿਹੜਾ ਰੰਗ ਵਗੈਰਾ ਆਉਂਦਾ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਆਉਂਦਾ। ਬਿਲਕੁਲ ਸਿੰਪਲ ਪਕੌੜੇ ਆ, ਕੋਈ ਆਪਾਂ ਜ਼ਿਆਦਾ ਸਮਾਨ ਇਹਦੇ ਲਈ ਕੱਟ ਕੇ ਨਹੀਂ ਰੱਖਣਾ ਪੈਂਦਾ। ਕਈ ਵਾਰੀ ਕੀ ਹੁੰਦਾ, ਪਕੌੜੇ ਖਾਣ ਨੂੰ ਵੀ ਦਿਲ ਕਰਦਾ ਤੇ ਘਰੇ ਬੇਸਣ ਵੀ ਨਹੀਂ ਪਿਆ ਹੁੰਦਾ, ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਤਰੀਕਾ ਹੈ। ਚਾਵਲ ਵਗੈਰਾ ਆਪਣੇ ਘਰੇ ਆਮ ਹੀ ਪਏ ਹੁੰਦੇ ਆ, ਤੇ ਆਪਾਂ ਇਸ ਤਰੀਕੇ ਨਾਲ ਬਹੁਤ ਵਧੀਆ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ ਤੇ ਆਪਾਂ ਕਦੋਂ ਵੀ ਬਣਾ ਕੇ ਖਾ ਸਕਦੇ ਹਾਂ। ਤੇ ਬਾਕੀ ਇਹਦੇ ਵਿੱਚ ਮੈਦਾ ਵਗੈਰਾ ਕੁਛ ਨਹੀਂ ਪਾਉਣ ਦੀ ਲੋੜ, ਸਿੰਪਲ ਜਿਹਾ ਤਰੀਕਾ ਹੈ। ਜੇ ਤੁਹਾਨੂੰ ਕੋਈ ਹੋਰ ਵਧੀਆ ਸਬਜ਼ੀ ਪਸੰਦ ਹੋਵੇ ਵੀ ਆਪਾਂ ਵਿੱਚ ਐਡ ਕਰਨੀ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਉਸੇ ਤਰੀਕੇ ਦੇ ਨਾਲ ਹੀ ਆਪਾਂ ਦੂਸਰੇ ਪਕੌੜੇ ਵੀ ਕੜਾਹੀ ਦੇ ਵਿੱਚ ਪਾ ਦਾਂਗੇ। ਚਾਰ ਪੰਜ ਮਿੰਟਾਂ ਬਾਅਦ ਇਹ ਸਾਰੇ ਪਕੌੜੇ ਬਣ ਕੇ ਵੀ ਤਿਆਰ ਹੋ ਜਾਣਗੇ। ਤੇ ਆਪਾਂ ਅੱਧੇ ਕੁ ਘੰਟੇ ਵਿੱਚ ਇਹ ਸਾਰੇ ਪਕੌੜੇ ਤਿਆਰ ਕਰ ਲਏ ਤੇ ਬਹੁਤ ਹੀ ਵਧੀਆ ਇਹਨਾਂ ਦਾ ਟੇਸਟ ਆਉਂਦਾ। ਆਪਾਂ ਇਹਨਾਂ ਨੂੰ ਦਹੀਂ ਨਾਲ ਖਾ ਕੇ ਵੀ ਵੇਖਿਆ ਤੇ ਸਿੱਧੀ ਸੌਸ ਨਾਲ ਖਾ ਕੇ ਵੀ ਦੇਖਿਆ, ਦੋਨੇ ਹੀ ਤਰੀਕਿਆਂ ਦਾ ਨਾਲ ਇਹਦਾ ਟੇਸਟ ਆ ਜਿਹੜਾ ਲਾਜਵਾਬ ਹੈ। ਇਹਦੇ ਉੱਪਰ ਹਲਕਾ ਜਿਹਾ ਆਪਾਂ ਕਾਲਾ ਨਮਕ ਤੇ ਕਾਲੀ ਮਿਰਚ ਪਾ ਲਈ, ਫਿਰ ਉਸ ਤੋਂ ਬਾਅਦ ਆਪਾਂ ਦਹੀਂ ਤੇ ਇਮਲੀ ਦੀ ਚਟਨੀ ਪਾਈ। ਜੇ ਤੁਹਾਡੇ ਕੋਲ ਹਰੀ ਚਟਨੀ ਵੀ ਹੋਵੇ ਜਿਹੜੀ ਆਪਾਂ ਘਰੇ ਗ੍ਰੀਨ ਸੌਸ ਤਿਆਰ ਕਰਦੇ ਹਾਂ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ ਤੇ ਬਹੁਤ ਜ਼ਿਆਦਾ ਵਧੀਆ ਦਾ ਟੇਸਟ ਆਉਂਦਾ। ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਪਕੌੜੇ ਕਿਹੋ ਜਿਹੇ ਲੱਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।